ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਜੀ, ਇਸ ਸਮੇਂ ਸਾਡੇ ਖੰਨੇ ਸ਼ਹਿਰ ਦਾ ਮਾਹੌਲ ਹੈ ਏਐਸ ਮੈਨੇਜਮੈਂਟ ਐਂਡ ਟਰਸਟ ਦੀਆਂ ਚੋਣਾਂ ਕਰਕੇ ਪੂਰਾ ਭਖਿਆ ਹੋਇਆ ਵੈ ਜੀ। ਸਾਰੇ ਸ਼ਹਿਰ ਵਾਸੀਆਂ ਦਾ, ਸਾਰੇ ਵੋਟਰਾਂ ਦਾ ਇਹਨਾਂ ਵੋਟਾਂ ਦੇ ਵਿੱਚ ਬੜਾ ਇੰਟਰਸਟ ਹੈ, ਕਿਉਂਕਿ ਜਿਹੜੇ ਸੱਤ ਵਿੱਦਿਅਕ ਅਦਾਰਿਆਂ ਦੇ ਲਈ ਦੀ ਮੈਨੇਜਮੈਂਟ ਲਈ ਇਹ ਇਲੈਕਸ਼ਨ ਹੋਣ ਜਾ ਰਿਹਾ ਹੈ, ਉਹਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਜਜ਼ਬਾਤ ਜੁੜੇ ਹੋਏ ਨੇ, ਕਿਉਂਕਿ ਇੱਕ ਸੌ ਬਾਰਾਂ ਸਾਲ ਪੁਰਾਣੀ ਲੈਗੇਸੀ ਹੈ ਜੀ ਸਾਡੇ ਇਹਨਾਂ ਸੰਸਥਾਨਾਂ ਦੀ। ਅਸੀਂ ਇਹਨਾਂ ਚੋਣਾਂ ਨੂੰ ਲੈ ਕੇ A V eighteen ਵੱਲੋਂ ਇੱਕ ਡਰਾਈਵ ਚਲਾਈ ਜਾ ਰਹੀ ਸੀ ਜੀ, ਜਿਹਦੇ ਵਿੱਚ ਤਿੰਨੇ ਪੈਨਲਾਂ ਦੇ ਜਿੰਨੇ ਕੈਂਡੀਡੇਟ ਨੇ, ਉਹਨਾਂ ਨਾਲ ਮੈਕਸੀਮਮ ਤੁਹਾਨੂੰ ਰੂਬਰੂ ਕਰਾ ਸਕੀਏ। ਉਸੇ ਲੜੀ ਤਹਿਤ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਹੁਣ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ, ਸਾਡੇ ਸ਼ਹਿਰ 'ਚ ਉਹ ਵੀ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹੈ। ਵੈਲ ਐਜੂਕੇਟਿਡ ਨੇ ਜੀ, ਡਾਊਨ ਟੂ ਅਰਥ ਨੇ, ਕਦੇ ਵੀ ਪੋਲੀਟੀਕਲ ਸਿਨਾਰੀਓ 'ਚ, ਪੋਲੀਟੀਕਲ ਕਨਫਲਿਕਟ 'ਚ ਨਹੀਂ ਪੈਂਦੇ ਹੈਗੇ। ਤੇ ਮੇਨ ਗੱਲ ਹੈ ਕਿ ਇਹਨਾਂ ਸੰਸਥਾਨਾਂ ਦੇ ਬਾਰੇ ਉਹਨਾਂ ਦੀ ਜਿਹੜੀ ਪੋਜ਼ਿਟਿਵਿਟੀ ਹੈ, ਉਹਨਾਂ ਦੀ ਜਿਹੜੀ ਐਨਰਜੀ ਹੈ, ਉਹਦਾ ਲੈਵਲ ਬਹੁਤ ਹਾਈ ਹੈ। ਵੈਸੇ ਵੀ ਸ਼ਹਿਰ ਦੀਆਂ ਸਮਾਜਿਕ ਤੇ ਧਾਰਮਿਕ ਸੰਸਥਾਨਾਂ ਨਾਲ ਜੁੜੇ ਹੋਏ ਨੇ ਤੇ ਸ਼ਹਿਰ ਦੇ ਹਰੇਕ ਕੰਮ ਦੇ ਵਿੱਚ ਉਹਨਾਂ ਦਾ ਜਿਹੜਾ ਕੰਟਰੀਬਿਊਸ਼ਨ ਹੈ, ਸਲੂਟੇਬਲ ਹੈ। ਆਓ ਗੱਲ ਕਰਦੇ ਹਾਂ ਜੀ ਪ੍ਰੋਗਰੈਸਿਵ ਪੈਨਲ ਤੋਂ ਐਜ਼ ਏ ਕੈਂਡੀਡੇਟ ਕੰਟੈਸਟ ਕਰਨ ਵਾਲੇ ਰਮਰੀਸ਼ ਵਿਜ, ਜਿਨ੍ਹਾਂ ਦਾ ਸੀਰੀਅਲ ਨੰਬਰ ਹੈ ਪੱਚੀ। ਪਹਿਲਾਂ ਤਾਂ ਸਰ, welcome ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਹਰਪ੍ਰੀਤ ਆਹਲੂਵਾਲੀਆ ਜੀ, ਵਿੱਕੀ ਵਡੇਰਾ ਜੀ। ਤੁਸੀਂ ਮੌਕਾ ਦਿੱਤਾ ਮੈਨੂੰ ਆਪਣੀ ਗੱਲ ਰੱਖਣ ਦਾ ਵੋਟਰਸ ਦੇ ਰੂ ਰੂਬ ਰੂਬਰੂ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
Thank you sir and best of luck for this contest. Vij ਸਾਹਿਬ, ਆਪਾਂ ਦੇਖਿਆ ਹੋਇਆ ਕਿ ਆਪਣੇ ਸੱਤ ਧਰੋਹਰ ਵਿੱਦਿਅਕ ਅਦਾਰਿਆਂ ਦੀ ਮੈਨੇਜਮੈਂਟ ਦੀ ਚੁਣਾਵ ਹੈ ਜੀ ਇਹ, ਉਹਨੂੰ ਲੈ ਕੇ ਲੋਕ ਜਾਣਨਾ ਚਾਹੁੰਦੇ ਨੇ ਕਿ ਜਿਹੜੇ ਕੈਂਡੀਡੇਟਸ ਖੜੇ ਨੇ ਜੀ, ਉਹਨਾਂ ਦੀ ਕੀ ਵਿਜ਼ਨ ਹੈ, ਕੀ ਥਾਟਸ ਹੈ, ਕੀ ਪਲਾਨਸ ਹੈ ਤੇ ਕੀ ਬੈਟਰਮੈਂਟ ਦੇ ਸਟਰਕਚਰ ਨੇ।
ਦੇਖੋ ਜੀ, ਸਾਡਾ ਜਿਹੜਾ ਵਿਜ਼ਨ ਹੈ ਉਹ ਪਹਿਲਾਂ ਤਾਂ ਸੇਵਾ ਭਾਵ ਦਾ ਹੈ। ਅਸੀਂ ਇੰਸਟੀਟਿਊਸ਼ਨ ਨੂੰ ਦੀ ਸੇਵਾ ਕਰਨ ਲਈ ਇਸ ਚੁ- ਚੁਣਾਵ ਨੂੰ ਕੰਟੈਸਟ ਕਰ ਰਹੇ ਹਾਂ, ਸਾਰੇ ਦੇ ਸੋਲਾਂ ਦੇ ਸੋਲਾਂ candidate progressive panel for education ਲਈ। ਜਿਵੇਂ ਕਿ ਤੁਸੀਂ ਦੇਖਿਆ ਵੀ ਅ, ਸਮੇਂ ਦੇ ਅਵਸ- ਅ, ਅਨ- ਸਮੇਂ ਦੇ ਨਾਲ ਇਹਨਾਂ ਇੰਸਟੀਟਿਊਸ਼ਨਾਂ ਨੂੰ ਅਪਗ੍ਰੇਡ ਕਰਨ ਲਈ ਜੋ ਕੰਮ ਹੋਣਾ ਚਾਹੀਦਾ ਸੀ, ਉਹ ਨਹੀਂ ਹੋ ਸਕਿਆ। ਤਾਂ ਅਸੀਂ ਚਾਹੁੰਦੇ ਹਾਂ ਵੀ ਇਸ ਇੰਸਟੀਟਿਊਸ਼ਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅਪਗ੍ਰੇਡ ਕਰਨ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਈਏ, ਤਾਂ ਕਿ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਕੋਈ ਪ੍ਰੋਫੈਸ਼ਨਲ ਕੋਰਸਸ ਲੈ ਕੇ ਆਈਏ। ਗਰਾਊਂਡਸ ਲਈ, ਸਪੋਰਟਸ ਦੀ ਜੇ ਗੱਲ ਕਰੀਏ ਤਾਂ ਸਪੋਰਟਸ ਲਈ ਗਰਾਊਂਡ ਨੂੰ ਅਪਗ੍ਰੇਡ ਕਰੀਏ।
ਬਹੁਤ ਵਧੀਆ ਗੱਲ ਹੈ ਸਰ, ਕਿਉਂਕਿ ਮਾਡਰਨ ਸਟੱਡੀ ਟਾਈਮ ਹੈ ਜੀ ਤੇ ਬੱਚਿਆਂ ਨੂੰ ਟਫ ਕੰਪੀਟੀਸ਼ਨ ਲਈ ਤਿਆਰ ਕਰਨਾ ਵੀ ਆਪਣੇ ਆਪ ਦੇ ਵਿੱਚ ਇੱਕ ਚੁਣੌਤੀ ਹੈ। ਸਰ, ਆਪਾਂ ਦੇਖਿਆ ਵਾ ਕਿ ਇਸ ਵਾਰੀ ਦੋ ਦੀ ਜਗ੍ਹਾ ਦੇ ਉੱਤੇ ਤਿੰਨ ਪੈਨਲ ਕੰਟੈਸਟ ਕਰਨ ਜਾ ਰਹੇ ਨੇ, ਜਿਹਦੇ ਕਰਕੇ ਕਿ ਸ਼ਹਿਰ ਵਾਸੀ ਵੋਟਰਾਂ ਦੀ ਤੇ ਆਮ ਆਲੇ ਦੁਆਲੇ ਏਰੀਏ ਦੇ ਲੋਕਾਂ ਦੇ ਅੰਦਰ ਜਿਹੜੇ ਜਜ਼ਬਾਤ ਨੇ, ਉਹ ਹੋਰ ਜ਼ਿਆਦਾ ਖਿੜ ਗਏ ਨੇ। ਉਹ ਜਾਣਨਾ ਚਾਹੁੰਦੇ ਨੇ ਕਿ ਕਿਹੜੇ-ਕਿਹੜੇ ਕੈਂਡੀਡੇਟ ਨੇ ਆ ਰਹੇ ਨੇ ਤੇ ਉਹਨਾਂ ਦਾ ਵਿਜ਼ਨ ਵੀ ਜਾਣਨਾ ਚਾਹੁੰਦੇ ਨੇ। ਸਰ, ਆਪਾਂ ਦੇਖਿਆ ਵਾ ਕਿ ਕੁਝ ਅਜਿਹੇ ਕੋਰਸਾਂ ਦੀ, ਕੁਝ ਅਜਿਹੇ ਸਿਸਟਮ ਦੀ ਜ਼ਰੂਰਤ ਹੈ ਜੀ, ਜਿਹਦੇ ਨਾਲ ਕਿ ਬੱਚਿਆਂ ਨੂੰ ਪੈਰਲਲ ਚਲਾਇਆ ਜਾ ਸਕੇ। ਸਿੰਪਲ ਉਹਨਾਂ ਦੀ ਸਕੂਲਿੰਗ ਕਰਾ ਦੇਣੀ, ਕਾਲਜਿੰਗ ਕਰਾ ਦੇਣੀ is not sufficient. ਉਹਦੇ ਨਾਲ ਇਹ ਹੈ ਜੀ, ਕੁਝ ਅਜਿਹੇ ਪ੍ਰੋਫੈਸ਼ਨਲ ਕੋਰਸਿਸ ਜਾਂ ਕੁਝ ਇੱਦਾਂ ਦੇ ਪਲਾਨਸ ਕਾਲਜਸ ਦੇ ਜਿਨ੍ਹਾਂ ਨੂੰ ਇੱਥੇ ਲਿਆਇਆ ਜਾਵੇ, ਜਿਸ 'ਚ ਬੱਚੇ ਆਪਣੀ ਉਹ ਲੈ ਕੇ ਪੜ੍ਹਾਈ ਸਟੱਡੀ ਕਰਕੇ ਆਪਣੇ ਕੈਰੀਅਰ ਨੂੰ ਬ੍ਰਾਈਟ ਬਣਾ ਸਕਣ ਜੀ ਤੇ ਆਪਣੇ ਭਵਿੱਖ ਨੂੰ ਪੰਜਾਬ ਦੇ ਵਿੱਚ ਸੁਰੱਖਿਅਤ ਦੇਖ ਸਕਣ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਦੇਖਿਆ ਜਾਵੇ ਤੇ ਆਲੇ ਦੁਆਲੇ ਦੇ, ਤੁਸੀਂ ਇਸ ਏਰੀਆ ਦੇ ਆਲੇ ਦੁਆਲੇ ਦੇ ਕਾਲਜਸ ਦੀ ਗੱਲ ਕਰੋ ਤਾਂ ਕਿੰਨੇ ਕਾਲਜ ਪ੍ਰਾਈਵੇਟ ਕਾਲਜ ਇੱਥੇ ਖੁੱਲ੍ਹ ਚੁੱਕੇ ਨੇ ਔਰ ਵਧੀਆ ਸਕਸੈਸਫੁਲ ਚੱਲ ਰਹੇ ਨੇ। ਤਾਂ ਇਹੋ ਜਿਹਾ ਕੀ ਹੈ ਵੀ ਆਪਾਂ ਇਹਨਾਂ ਕਾਲਜਸ ਦੇ ਵਿੱਚ ਇਹਨਾਂ ਨੂੰ ਸ਼ਿਰਕ ਸ਼ੀਰਸ਼ ਤੱਕ ਨਹੀਂ ਲੈ ਲੈ ਜਾ ਸਕੇ ਹਾਂ। ਤਾਂ ਸਮੇਂ ਦੇ ਹਿਸਾਬ ਨਾਲ ਇੱਥੇ ਦੇਖ ਜੇ ਗੱਲ ਕਰੀਏ ਤਾਂ ਆਪਾਂ ਲਾਅ ਕਾਲਜ ਦੀ ਬੜੀ ਲੋੜ ਹੈ ਵੀ ਖੰਨੇ ਦੇ ਜਿੰਨੇ ਵੀ ਸਟੂਡੈਂਟਸ ਨੇ, ਚਾਹੇ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਨੇ, ਚਾਹੇ ਅਪਰ ਕਲਾਸ ਤੋਂ ਕੋਈ ਬਿਲੋਂਗ ਬਿਲੋਂਗ ਕਰਦੇ ਨੇ, ਉਹਨਾਂ ਨੂੰ ਬਾਹਰ ਮੂਵ ਹੋਣਾ ਪੈਂਦਾ ਹੈ, ਚੰਡੀਗੜ੍ਹ ਜਾਣਾ ਪੈਂਦਾ, ਕਿਸੇ ਨੂੰ ਮੋਹਾਲੀ ਜਾਣਾ ਪੈਂਦਾ, ਕਿਸੇ ਨੂੰ ਦਿੱਲੀ ਮੂਵ ਕਰਨਾ ਪੈਂਦਾ। ਲਾਅ ਕਾਲਜ ਦੀ ਇੱਕ ਬਹੁਤ ਬੜੀ ਡਿਮਾਂਡ ਹੈ ਸਾਡੀ, ਅਸੀਂ ਸੋਚਦੇ ਹਾਂ। ਔਰ ਨ ਜਿੱਥੇ ਉੱਥੇ ਨਾਲ ਹੀ ਨਾਲ ਨਰਸਿੰਗ ਲਈ ਵੀ, ਨਰਸਿੰਗ ਕਾਲਜ ਦੀ ਵੀ ਇੱਕ ਬਹੁਤ ਬੜੀ ਲੋੜ ਹੈ ਉਰੇ। ਔਰ ਜਿੱਥੇ ਨਾਲ ਹੀ ਮੈਂ ਇਹਨਾਂ ਪ੍ਰੋਫੈਸ਼ਨਲ ਕੋਰਸਿਸ ਤੋਂ ਇਲਾਵਾ ਮੈਂ ਸੋਚਦਾ ਇੱਕ ਸ਼ੋਰਟ ਟਰਮ ਕੋਰਸਿਸ ਦੀ ਵੀ ਲੋੜ ਹੈ, ਜਿਵੇਂ ਕੋਈ ਤਿੰਨ ਮਹੀਨੇ ਦਾ ਕੋਰਸ ਹੋਵੇ, ਕੋਈ ਛੇ ਮਹੀਨੇ ਦਾ ਕੋਰਸ ਹੋਵੇ, ਜਿਹਦੇ ਨਾਲ ਕੋਈ ਮਿਡਲ ਕਲਾਸ ਦੇ ਬੱਚੇ ਉਹਨਾਂ ਨੂੰ ਕਰਕੇ ਆਪਣੀ ਆਮ ਜੀਵਨ ਨੂੰ ਕੋਈ ਉਹਨਾਂ ਨੂੰ ਅੱਛਾ ਪੇ ਸਕੇਲ ਨਾਲ ਕੋਈ ਐਸਾ ਪ੍ਰੋਫੈਸ਼ਨਲ ਕੋਰਸ ਮਿਲ ਜਾਵੇ, ਕੋਈ ਛੇ ਸਿਕਸ ਮੰਥਸ ਦਾ, ਕੋਈ ਸਾਲ ਦਾ, ਉਹ ਜਿਸ ਜਿਸ ਦੇ ਕਾਰਨ ਉਹਨਾਂ ਨੂੰ ਆਉਣ ਵਾਲੇ ਆਪਣਾ ਆਮ ਜੀਵਿਕਾ ਚਲਾਉਣ ਲਈ ਉਹਨੂੰ ਸਹਾਇਤਾ ਮਿਲ ਸਕੇ।
ਜਿਵੇਂ ਕਿ ਸਰ ਦਾ ਕਹਿਣਾ ਵਾ ਕਿ ਸਕਿੱਲ ਡਿਵੈਲਪਮੈਂਟ ਦੇ ਜਿਹੜੇ ਕੋਰਸਿਸ ਨੇ ਉਹ ਵੀ ਲਾਂਚ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਕਿ ਸ਼ਾਰਟ ਟਰਮ ਹੋਣਗੇ, ਛੇ ਮਹੀਨੇ, ਸਾਲ, ਦੋ ਸਾਲ, ਜਿਹਦੇ ਨਾਲ ਕਿ ਬੱਚੇ ਆਪਣੀ ਆਜੀਵਿਕਾ ਪੰਜਾਬ ਦੇ ਵਿੱਚ ਹੀ ਕਰ ਸਕਣ। ਸਰ, ਆਪਾਂ ਦੇਖਿਆ ਵਾ ਜੀ, ਕੁਦਰਤੀ ਗੱਲ ਹੈ, ਵੋਟਰਸ ਸੀਮਤ ਨੇ ਜੀ, ਸ਼ਹਿਰ ਹੈ ਉਹ ਵੀ ਆਪਾਂ ਬਹੁਤ ਚੰਗੀ ਤਰ੍ਹਾਂ ਇਹ ਅਦਾਰਿਆਂ ਦੇ ਨਾਲ ਜੁੜਿਆ ਹੋਇਆ, ਹਰੇਕ ਬੰਦਾ ਡਾਇਰੈਕਟ ਇਨਡਾਇਰੈਕਟ ਰੂਪ ਦੇ ਵਿੱਚ ਇਹਨਾਂ ਅਦਾਰਿਆਂ ਨਾਲ ਆਪਣੀ ਭਾਵਨਾਵਾਂ ਜੁੜੀਆਂ ਹੋਈਆਂ ਦੇਖਦਾ ਵਾ। ਸਰ, ਇਸ ਵਾਰੀ ਜਦੋਂ ਹੁਣ ਤੀਸਰਾ ਪੈਨਲ ਲਾਂਚ ਹੋਇਆ ਵਾ ਜੀ, ਦੋ ਰਵਾਇਤੀ ਪੈਨਲ ਤਾਂ ਹੈਗੇ ਹੀ ਨੇ, ਤਾਂ ਸਰ ਤੀਸਰੇ ਪੈਨਲ ਨੂੰ ਤੁਸੀਂ ਕਿਸ ਹਿਸਾਬ 'ਚ ਦੇਖਦੇ ਹੋ ਕਿ ਕੀ ਇਹਦੇ ਨਾਲ ਜਿਹੜਾ ਚੁਣੌਤੀ ਆ ਉਹ ਵੱਧ ਗਈ ਜੀ ਜਾਂ ਜਿਹੜਾ ਮੁਕਾਬਲਾ ਵਾ ਉਹ ਟਫ ਹੋ ਗਿਆ?
ਦੇਖੋ ਜੀ, ਦੇਖਿਆ ਜਾਵੇ ਤਾਂ ਪਹਿਲਾਂ ਤੁਹਾਨੂੰ ਪਤਾ ਵੀ ਪੈਨਲ ਦੋ ਲੜਦੇ ਸੀ, ਇਸ ਵਾਰ ਤੀਸਰਾ ਪੈਨਲ ਫਸਟ ਟਾਈਮ ਆਇਆ ਚੁਣਾਵ ਅਖਾੜੇ ਦੇ ਵਿੱਚ। ਤਾਂ ਐਸੀ ਕੋਈ ਗੱਲ ਨਹੀਂ ਹੈ, ਉਹਨਾਂ ਦਾ ਆਪਣਾ ਮੋਟਿਵ ਹੈ, ਉਹਨਾਂ ਦਾ ਆਪਣਾ ਮਤਲਬ ਹੈ, ਉਹਨਾਂ ਦਾ ਆਪਣਾ ਮਨ ਹੈ ਸੇਵਾ ਕਰਨ ਦਾ, ਤਾਂ ਕੋਈ ਐਸੀ ਗੱਲ ਨਹੀਂ ਹੈ। ਹੋਰ ਵਧੀਆ ਮੁਕਾਬਲਾ ਹੋਰ ਅਸੀਂ ਤਾਂ ਚਾਹੁੰਦੇ ਹਾਂ ਵੀ ਅਸੀਂ ਤਾਂ ਇਹਨੂੰ ਸਵਾਗਤ ਕਰਦੇ ਹਾਂ ਵੀ ਜੇ ਉਹਨਾਂ ਦਾ ਸੇਵਾ ਕਰਨ ਦਾ ਮਨ ਹੈ ਤਾਂ ਉਹ ਵਧੀਆ, ਉਹਨਾਂ ਨੂੰ ਕੰਟੈਸਟ ਕਰਨਾ ਚਾਹੀਦਾ, ਉਹ ਕੰਟੈਸਟ ਮੈਦਾਨ 'ਚ ਆਏ ਨੇ ਉਹ। ਅਤੇ ਅਸੀਂ ਤਾਂ ਆਪਣੇ ਪੁਰਜੋਰ ਤਰੀਕੇ ਨਾਲ ਸਾਡਾ ਜੋ ਵਿਜ਼ਨ ਹੈ, ਜੋ ਸਾਡਾ ਮਿਸ਼ਨ ਹੈ, ਅਸੀਂ ਤਾਂ ਉਸ ਲੈ ਕੇ ਉਸ ਮਿਸ਼ਨ ਨੂੰ ਲੈ ਕੇ ਚੱਲੇ ਹਾਂ ਅਤੇ ਲੋਕਾਂ ਦੇ ਕਚਹਿਰੀ 'ਚ ਅਸੀਂ ਪੇ ਸਾਰੇ ਸੋਲਾਂ ਦੇ ਸੋਲਾਂ ਕੈਂਡੀਡੇਟ ਪਹੁੰਚੇ ਹੋਏ ਹਾਂ ਅਤੇ ਆਪਣਾ ਵਿਜ਼ਨ ਲੋਕਾਂ ਨੂੰ ਅਸੀਂ ਦੱਸ ਚੁੱਕੇ ਹਾਂ ਵੀ ਅਸੀਂ ਕੀ ਕੀ ਕਰਨਾ ਚਾਹੁੰਦੇ ਹਾਂ ਆਉਣ ਵਾਲੇ ਸਮੇਂ ਦੇ ਸਮੇਂ ਦੇ ਵਿੱਚ ਇਸ ਇੰਸਟੀਟਿਊਸ਼ਨਸ ਵਾਸਤੇ। ਅਤੇ ਸਾਨੂੰ ਕੋਈ ਦਿੱਕਤ ਨਹੀਂ ਹੈ ਔਰ ਉਹ ਆਪਣਾ ਜ਼ੋਰ ਲਾ ਰਹੇ, ਅਸੀਂ ਆਪਣਾ ਜ਼ੋਰ ਲਾ ਰਹੇ ਹਾਂ। ਸਾਨੂੰ ਪੂਰਾ ਭਰੋਸਾ, ਸਾਨੂੰ ਅਸੀਂ ਜਨਤਾ ਦੇ ਵਿੱਚ ਜਾ ਰਹੇ ਹਾਂ ਤਾਂ ਸਾਨੂੰ ਜਨਤਾ ਤੋਂ ਬਹੁਤ ਬੜਾ ਹੁੰਗਾਰਾ ਮਿਲ ਰਿਹਾ। ਸਾਨੂੰ ਪੂਰੀ ਉਮੀਦ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਰਿਜ਼ਲਟ ਆਉਣੇ ਆ ਉਹ ਸੋਲਾਂ ਦੇ ਸੋਲਾਂ ਕੈਂਡੀਡੇਟਸ ਪ੍ਰੋਗਰੈਸਿਵ ਪੈਨਲ ਦੇ ਹੱਕ 'ਚ ਆ ਰਹੇ ਨੇ।
ਬਹੁਤ ਵਧੀਆ ਗੱਲ ਆ ਸਰ, ਬਹੁਤ ਅੱਛਾ ਕੌਨਫੀਡੈਂਸ ਲੈਵਲ ਹੈ ਤੁਹਾਡਾ। ਸਰ, ਆਪਾਂ ਦੇਖਿਆ ਕਿਸੇ ਵੀ ਅਦਾਰੇ ਨੂੰ ਚਲਾਉਣ ਦੇ ਵਿੱਚ ਫਾਈਨੈਂਸ਼ੀਅਲ ਸਟਰਕਚਰ ਸਭ ਤੋਂ ਪਹਿਲਾਂ ਹੁੰਦਾ, ਸਭ ਤੋਂ ਪ੍ਰਾਈਮ ਹੁੰਦਾ। ਜਿਹੜਾ ਸਰ ਤੀਸਰਾ ਪੈਨਲ ਕੰਟੈਸਟ ਕਰਨ ਜਾ ਰਿਹਾ ਉਹ ਗੌਰਮੈਂਟ ਸਪੋਰਟਡ ਪੈਨਲ ਹੈ, ਉਹਨਾਂ ਦਾ ਵੀ ਬਹੁਤ ਅੱਛਾ ਵਿਜ਼ਨ ਹੈ ਕਿ ਅਸੀਂ ਗੌਰਮੈਂਟ ਤੋਂ ਫੰਡ ਲਿਆਵਾਂਗੇ। ਜੇਕਰ ਸਰ ਮੰਨ ਲਓ ਵੀ ਤੁਹਾਡੇ ਤੇ ਵੋਟਰਸ ਬਲੈਸਿੰਗ ਦਿਖਾਉਂਦੇ ਨੇ ਤਾਂ ਸਰ ਜਿਹੜਾ ਫੰਡਾਂ ਦਾ ਸਟਰਕਚਰ ਹੈ ਇਹਦੀ ਸੈਟਿੰਗ ਦੇ ਲਈ ਕੋਈ ਪਲਾਨ ਹੋਵੇ, ਕਿਉਂਕਿ ਫੰਡਸ ਆਉਣਗੇ ਸਰ ਡਿਵੈਲਪਮੈਂਟ ਤਦੇ ਸਟਾਰਟ ਹੋਊਗੀ, ਹੈ ਸਰ ਕੋਈ ਪਲਾਨ?
ਦੇਖੋ ਜੀ, ਸਾਡਾ ਅਸੀਂ ਸਿੱਧਾ ਕਹਿੰਦੇ ਹਾਂ ਵੀ ਇੱਥੇ ਅਸੀਂ ਰਾਜਨੀਤੀ ਨਹੀਂ ਹੋਣ ਦੇਵਾਂਗੇ।
ਚਾਹੇ ਉਹ ਸੈਂਟਰ ਗੌਰਮੈਂਟ ਹੋਵੇ, ਚਾਹੇ ਉਹ ਸਟੇਟ ਗੌਰਮੈਂਟ ਸਟੇਟ ਬਾਡੀ ਹੋਵੇ। ਜੇ ਸਾਨੂੰ ਫੰਡਸ ਦੀ ਲੋੜ ਹੋ, ਅਸੀਂ ਸਟੇਟ ਬਾਡੀ ਕੋਲ ਵੀ ਜਾਵਾਂਗੇ ਔਰ ਜੇ ਸਾਨੂੰ ਸੈਂਟਰ ਦੀ ਗੌਰਮੈਂਟ ਦੀ ਲੋੜ ਹੋ, ਅਸੀਂ ਸੈਂਟਰ ਬਾਡੀ ਕੋਲ ਵੀ ਜਾਵਾਂਗੇ। ਔਰ ਅਸੀਂ ਤਾਂ ਸਾਡਾ ਮੋਟਿਵ ਇੱਕ ਹੈ ਵੀ ਅਸੀਂ ਇਸ ਕਾਲਜਸ ਨੂੰ, ਇਸ ਸਕੂਲਸ ਨੂੰ ਅਪਗ੍ਰੇਡ ਕਰਨਾ। ਉਸ ਦੇ ਲਈ ਚਾਹੇ ਫੰਡਸ ਦੀ ਜਿੰਨੀ ਮਰਜ਼ੀ ਲੋੜ ਹੋਵੇ, ਜਿੱਥੋਂ ਮਰਜ਼ੀ ਅਰੇਂਜ ਕਰਨੇ ਪੈਣ, ਚਾਹੇ ਉਹ ਸੈਂਟਰ ਗੌਰਮੈਂਟ ਤੋਂ ਕਰਨਾ ਹੋਵੇ ਤਾਂ ਅਸੀਂ ਉੱਥੋਂ ਵੀ ਕਰਾਂਗੇ, ਹਰ ਹਾਲਤ 'ਚ ਕਰਾਂਗੇ। ਲੋਕਾਂ ਕੋਲ ਜਾਣ ਲਈ ਇਕੱਠੇ ਕਰਨ ਦੀ ਲੋੜ ਪਊ ਤਾਂ ਲੋਕਾਂ ਤੋਂ ਵੀ ਇਕੱਠੇ ਕਰਾਂਗੇ।
ਬਹੁਤ ਅੱਛੀ ਗੱਲ ਹੈ ਜੀ, ਕਿਉਂਕਿ ਇਹ ਨੋ ਪ੍ਰੋਫਿਟ ਨੋ ਲੋਸ ਦੇ ਸੰਸਥਾਨ ਨੇ। ਸਰ, ਆਪਾਂ ਦੇਖਿਆ ਵਾ ਜੀ ਕਿ ਇਸ ਟਾਈਮ ਸ਼ਹਿਰ ਦੇ ਵਿੱਚ ਤੀਜੇ ਪੈਨਲ ਦੇ ਨਾਲ ਇੱਕ ਹੋਰ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਵਾ, ਉਹ ਹੈ ਜਿਹੜੀਆਂ ਸਾਡੀਆਂ ਦੋ ਭੈਣਾਂ ਅਲੱਗ-ਅਲੱਗ ਪੈਨਲਾਂ ਤੋਂ ਕੰਟੈਸਟ ਕਰ ਰਹੀਆਂ ਨੇ। ਸਰ, ਵੂਮਨ ਐਮਪਾਵਰਮੈਂਟ ਦਾ ਹਰੇਕ ਸਰਕਾਰ ਬਹੁਤ ਵੱਡਾ ਨਾਰਾ ਬੁਲੰਦ ਕਰਦੀ ਹੈ, ਬਟ ਜਦੋਂ ਉਹਦੀ ਧਰਾਤਲ ਤੇ ਰਿਐਲਿਟੀ ਆਉਂਦੀ ਹੈ ਤਾਂ ਸਰ ਉਹ ਕਿਤੇ ਨਾ ਕਿਤੇ ਦਿਖਦੀ ਨਹੀਂ ਹੈਗੀ ਕਿ ਉਹਨਾਂ ਦੀ ਜਿਹੜੀ ਪ੍ਰੈਜ਼ੈਂਸ ਹੈ, ਉਹਨਾਂ ਦਾ ਜਿਹੜਾ ਕੰਟਰੀਬਿਊਸ਼ਨ ਹੈ, ਉਹ ਨਾ ਦੇ ਬਰਾਬਰ ਹੁੰਦਾ। ਤਾਂ ਸਰ, ਜਿਹੜੀਆਂ ਦੋ ਮੈਡਮ ਖੜ੍ਹੇ ਨੇ ਜੀ, ਕਵਿਤਾ ਗੁਪਤਾ ਜੀ, ਸ਼ਾਲੂ ਜੀ, ਤਾਂ ਤੁਸੀਂ ਉਹਨਾਂ ਦੀ ਜਿਹੜੀ welcome ਕਰਦੇ ਹੋ ਉਹਨਾਂ ਨੂੰ ਜਾਂ ਉਹਨਾਂ ਦੇ ਨੂੰ ਇੱਕ ਚੁਣੌਤੀ ਦੇ ਰੂਪ 'ਚ ਦੇਖ ਰਹੇ ਹੋ?
ਨਹੀਂ, ਸਵਾਗਤ ਹੈ ਜੀ। ਦੇਖੋ, ਸਾਡੀਆਂ ਭੈਣਾਂ ਨੇ, ਦੋਹੇ ਭੈਣਾਂ ਮੇਰੀਆਂ ਵੱਡੀਆਂ ਭੈਣਾਂ ਨੇ। ਅਸੀਂ ਤਾਂ ਉਹਨਾਂ ਨੂੰ ਕਹਿੰਦੇ ਹਾਂ, ਉਹਨਾਂ ਦਾ ਮਨ ਹੈ ਸੇਵਾ ਕਰਨ ਦਾ, ਉਹ ਕੰਟੈਸਟ ਕਰ ਰਹੀਆਂ। ਇਹ ਤਾਂ ਵੋਟਰਸ ਨੇ ਦੇਖਣਾ ਵੀ ਉਹਨਾਂ ਨੂੰ ਮੋਟ ਉਹਨਾਂ ਨੇ ਮੈਂਡੇਟ ਦੇਣਾ, ਕਿਹੜੇ ਪੈਨਲ ਨੂੰ ਮੈਂਡੇਟ ਦਿੰਦੇ, ਕਿਹੜੇ ਕੈਂਡੀਡੇਟ ਨੂੰ ਮੈਂਡੇਟ ਦਿੰਦੇ ਆ। ਤਾਂ ਅਸੀਂ ਸਵਾਗਤ ਕਰਦੇ ਹਾਂ। ਮਹਿਲਾ ਜੇ ਉਹਨਾਂ ਨੇ ਉਹਨਾਂ ਦੀ ਇੱਛਾ ਸੇਵਾ ਕਰਨ ਦੀ ਹੈ ਤਾਂ ਅਸੀਂ ਸਵਾਗਤ ਕਰਦੇ ਹਾਂ ਇਸ ਚੀਜ਼ ਦਾ।
ਬਹੁਤ ਅੱਛੀ ਗੱਲ ਹੈ ਸਰ। ਇੱਕ ਲਾਸਟ ਦੇ ਵਿੱਚ ਸਵਾਲ ਸਰ, ਲੋਕਾਂ ਦੇ ਵਿੱਚ ਇੱਕ ਹੋਰ ਬੜਾ ਚਰਚਾ ਦਾ ਵਿਸ਼ਾ ਹੈ ਕਿ ਤਿੰਨ ਪੈਨਲ ਹੋਣ ਕਰਕੇ ਹੋ ਸਕਦਾ ਵਾ ਕਿ ਜਿਹੜੀ ਵਿਨਿੰਗ ਟੈਨਿਓਰ ਹੈ ਜਾਂ ਵਿਨਿੰਗ ਦਾ ਸਿਸਟਮ ਹੈ ਜਿਹੜਾ, ਉਹ ਸ਼ਰਿੰਕ ਕਰਕੇ ਆਪਸ 'ਚ ਡਿਵਾਈਡ ਨਾ ਹੋ ਜਾਵੇ ਜੀ। ਤਾਂ ਸਰ, ਜੇਕਰ ਮੰਨ ਲਓ ਕਿਤੇ ਨਾ ਕਿਤੇ ਪਲੱਸ ਜਾਂ ਮਾਈਨਸ ਹੋਣ ਦੀ ਲੋੜ ਪੈਂਦੀ ਹੈ ਤਾਂ ਕੀ ਪ੍ਰੋਗਰੈਸਿਵ ਪੈਨਲ ਹੈ ਜਿਹੜਾ ਕੰਪਰੋਮਾਈਜ਼ਿੰਗ ਸਿਚੁਏਸ਼ਨ 'ਚ ਆ ਸਕਦਾ ਸਰ?
ਸਰ, ਐਸੀ ਕੋਈ ਗੱਲ ਹੀ ਨਹੀਂ ਹੈ, ਕਿਉਂਕਿ ਸਾਨੂੰ ਹੰਡਰਡ ਪਰਸੈਂਟ ਸ਼ੋਰ ਹੈ ਵੀ ਜੋ ਮੈਂਡੇਟ ਹੈ ਉਹ ਸਾਡੇ ਪੈਨਲ ਦੇ ਹੱਕ ਦੇ ਵਿੱਚ ਹੈ, ਹੰਡਰਡ ਪਰਸੈਂਟ, ਥਾਊਸੈਂਡ ਪਰਸੈਂਟ। ਇੰਨਾ ਉਤਸ਼ਾਹ ਹੈ ਵੋਟਰਸ ਦਾ ਵੀ ਅਸੀਂ ਇੱਕ ਤਰੀਕ ਨੂੰ ਜਿਹੜੀ ਵੋਟ ਪੋਲ ਕਰਨੀ ਹੈ, ਉਹ ਪ੍ਰੋਗਰੈਸਿਵ ਪੈਨਲ ਦੇ ਸੋਲਾਂ ਦੇ ਸੋਲਾਂ ਕੈਂਡੀਡੇਟ ਦੇ ਹੱਕ 'ਚ ਕਰਨੀ ਹੈ। ਇਸ ਕਰਕੇ ਜੋ ਤੁਸੀਂ ਸਵਾਲ ਪੁੱਛਿਆ, ਉਹਦਾ ਕੋਈ ਬੇਸ ਹੈ ਨਹੀਂ।
Thank you ਜੀ। ਬਿਲਕੁਲ ਉਹਨਾਂ ਨੂੰ ਲੱਗਿਆ ਕਿ ਕੁਐਸਚਨ ਹੈ ਬਿਲਕੁਲ ਬੇਸਲੈਸ ਹੈ। ਠੀਕ ਹੈ ਸਰ, ਅਸੀਂ ਤੁਹਾਡੀ ਗੱਲ ਨਾਲ ਵੀ ਕੈਰੀ ਕਰਦੇ ਹਾਂ, ਬਾਕੀ ਵੋਟਰਸ ਦੀ ਬਲੇਸਿੰਗ ਹੈ ਜੀ ਜੀ ਕਿਉਂਕਿ ਵੋਟਰ is supreme. ਤੇ ਸਰ, ਲਾਸਟ ਦੇ ਵਿੱਚ ਕੀ ਤੁਹਾਡਾ ਸੀਰੀਅਲ ਨੰਬਰ ਹੈ, ਕੀ ਨਾਮ ਹੈ ਤੇ ਸ਼ਾਰਟ ਐਂਡ ਬਰੀਫ ਵੋਟਰਸ ਨੂੰ ਕੀ ਮੈਸੇਜ ਕਰਨਾ ਚਾਹੁੰਦੇ ਹੋ?
ਸਰ, ਮੇਰਾ ਸੀਰੀਅਲ ਨੰਬਰ ਪੱਚੀ ਹੈ ਜੀ ਔਰ ਸਾਡਾ ਪ੍ਰੋਗਰੈਸਿਵ ਪੈਨਲ ਫॉर ਐਜੂਕੇਸ਼ਨ ਔਰ ਸੋਲਾਂ ਕੈਂਡੀਡੇਟ ਹੈ ਸਾਡੇ।
Thank you ਜੀ। ਇਹ ਸੀਗੇ ਪ੍ਰੋਗਰੈਸਿਵ ਪੈਨਲ ਫॉर ਐਜੂਕੇਸ਼ਨ ਦੇ ਰਮਰੀਸ਼ ਵਿਜ ਜੀ, ਜਿਨ੍ਹਾਂ ਦਾ ਸੀਰੀਅਲ ਨੰਬਰ ਹੈ ਪੱਚੀ। ਫਿਰ ਏਐਸ ਮੈਨੇਜਮੈਂਟ ਐਂਡ ਟਰਸਟ ਦੇ ਕਿਸੇ ਉਮੀਦਵਾਰ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much, thank you sir.
Thank you ਜੀ।